ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਤੇ ਬੜੀ ਹੀ ਰੋਪੜ ਦੇ ਵਿੱਚ ਇੱਕ ਸਮਾਗਮ ਕੀਤਾ ਜਾ ਰਿਹਾ, ਹਰ ਸਾਲ ਦੀ ਤਰ੍ਹਾਂ ਜਿਹੜਾ ਵੱਡੀ ਪੱਧਰ 'ਤੇ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ। ਤੇ ਅੱਜ ਤੁਸੀਂ ਜਿਹੜੀਆਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਰੋਪੜ ਸ਼ਹਿਰ ਦੀ ਕਰੀਮ ਜੇ ਮੈਂ ਕਹਾਂਗਾ, ਤੇ ਉਹਦੇ ਵਿੱਚ ਇਹ ਹਰ ਸਾਲ ਦੀ ਤਰ੍ਹਾਂ ਵੱਡਾ ਸਮਾਗਮ ਕਰਵਾਉਂਦੇ ਨੇ। ਤੇ ਕੀ ਪ੍ਰੋਗਰਾਮ ਹੈ, ਕਦੋਂ ਸ਼ੁਰੂ ਹੋਏਗਾ, ਕੀ ਟਾਈਮ ਹੋਏਗਾ, ਸਾਡੇ ਵਿੱਚ ਉਹਨਾਂ ਦੇ ਸੇਵਾਦਾਰ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
G STAR TV ਵੱਲੋਂ ਤੁਹਾਡਾ ਬਹੁਤ ਅਸੀਂ welcome ਕਰਦੇ ਹਾਂ।
ਹਾਂਜੀ।
ਤੇ ਸਰ, ਜਿਹੜਾ ਤੁਸੀਂ ਸਮਾਗਮ ਕਰਵਾ ਰਹੇ ਆ, ਕਦੋਂ ਜਿਹੜਾ ਸਮਾਗਮ ਹੈ ਤੁਹਾਡਾ, ਕੀ ਟਾਈਮਿੰਗ ਹੋਏਗੀ ਇਹਦੀ?
ਹਾਂਜੀ, ਇਸ ਤਰ੍ਹਾਂ ਜੀ, ਇਹ ਜਿਹੜਾ ਸਮਾਗਮ ਹੈਗਾ ਸਾਡਾ, ਇਹ ਹਰ ਸਾਲ ਕਰਾਇਆ ਜਾਂਦਾ ਹੈ ਔਰ ਇਹ ਸਮਾਗਮ ਭਜਨ ਰਸ ਵਰਸ਼ਾ 18 ਮਈ ਦਿਨ ਸ਼ਨੀਵਾਰ ਨੂੰ ਰਾਤਰੀ 8 ਵਜੇ ਤੋਂ ਸ਼ੁਰੂ ਹੋਏਗਾ। ਇਹ ਪ੍ਰਭੂ ਇੱਛਾ ਤੱਕ ਚੱਲਦਾ ਹੈ ਵੈਸੇ ਤੇ, ਯਾਨੀ ਤਕਰੀਬਨ ਕਿਹਾ ਜਾ ਸਕਦਾ ਵੀ 12 ਵਜੇ ਤੱਕ ਪ੍ਰੋਗਰਾਮ ਸਾਡਾ ਚੱਲਦਾ ਰਹੇਗਾ।
ਜੀ, ਤੇ ਜਿਹੜੀ ਇਹਦੀ ਸਟਾਰਟਿੰਗ ਹੋਏਗੀ, ਜਦੋਂ ਸ਼ਹਿਰ ਦੇ ਜਾਂ ਹੋਰ ਜਿਹੜੇ ਸਾਡੇ ਵੀਡੀਓ ਦੇਖ ਕੇ ਉਰੇ ਪਹੁੰਚਣਗੇ, ਜਿਹੜੀ ਤੁਹਾਡੀ ਸ਼ੁਰੂਆਤ ਹੋਏਗੀ ਉਹ ਕਿੰਨੇ ਵਜੇ ਤੋਂ ਸ਼ੁਰੂਆਤ ਹੋਏਗੀ ਜੀ?
ਇਸ ਸ਼ੁਰੂਆਤ ਸਾਡੀ ਇਹ ਤਕਰੀਬਨ 7:30 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਪੂਜਾ ਹੁੰਦੀ ਹੈ ਜੀ ਪਹਿਲਾਂ ਤੇ ਪੂਜਾ ਵੀ ਅਸੀਂ ਸਾਡੇ ਮੈਂਬਰ ਵਗੈਰਾ ਸਾਰੇ ਰਲ ਕੇ ਕਰਾ ਦਿੰਦੇ ਆ ਜੀ। ਉਸ ਤੋਂ ਦੌਰਾਨ ਫਿਰ ਠਾਕੁਰ ਜੀ ਨੂੰ ਵਿਰਾਜਮਾਨ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਫਿਰ ਇਹ ਸਮਾਗਮ ਸਾਡਾ ਸ਼ੁਰੂ ਹੋ ਜਾਂਦਾ ਜੀ।
ਜੀ, ਤੇ ਸਮਾਗਮ ਦੇ ਵਿੱਚ ਕੌਣ ਪਹੁੰਚ ਰਿਹਾ ਜੀ?
ਇਹ ਸਮਾਗਮ 'ਚ ਸਾਡੇ ਜੀ ਪੂਜਾ ਸਖੀ ਜੀ ਪਟਿਆਲਾ ਤੋਂ ਆ ਰਹੇ ਆ ਜੀ। ਬਹੁਤ ਹੀ ਆਲਾ ਆਵਾਜ਼ ਦੇ ਮਾਲਕ ਹੈ ਔਰ ਕੁਦਰਤ ਨੇ ਉਹਨਾਂ ਨੂੰ ਆਵਾਜ਼ ਵੀ ਅੱਛੀ ਬਖਸ਼ੀ ਹੋਈ ਹੈ। ਹਾਂਜੀ, ਔਰ ਪ੍ਰਭੂ ਨਾਲ ਪੂਰੀ ਉਹਨਾਂ ਦੀ ਤਨ ਮਨ ਨਾਲ ਲਗਨ ਲੱਗੀ ਹੋਈ ਹੈ ਜੀ।
ਜੀ। ਤੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਸ਼ਹਿਰ ਤੇ ਜਾਂ ਹੋਰ ਜਿਹੜੇ ਵੀ ਜਿੱਥੇ ਜਿੱਥੇ ਤੱਕ ਵੀਡੀਓ ਜਾਊਗੀ, ਉਹਨਾਂ ਨੂੰ ਤੁਹਾਡਾ ਕੀ ਸੰਦੇਸ਼ ਹੈ?
ਦੇਖੋ, ਨਗਰ ਨਿਵਾਸੀਆਂ ਵਾਸਤੇ ਸਭ ਤੋਂ ਪਹਿਲਾਂ ਤਾਂ ਮੇਰਾ ਸਾਰੇ ਸ਼ਹਿਰ ਵਾਸੀਆਂ ਦਾ ਬੜਾ ਧੰਨਵਾਦ ਕਰਦਾ ਮੈਂ ਵੀ ਜਿਹੜਾ ਅਸੀਂ 2010 ਤੋਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ, ਵੀ ਸਾਰੇ ਸ਼ਹਿਰ ਵਾਸੀ ਸਾਡਾ ਮਤਲਬ ਬੜੇ ਪ੍ਰੇਮ ਨਾਲ ਸਹਿਯੋਗ ਦਿੰਦੇ ਆ, ਤਨ ਮਨ ਧਨ ਨਾਲ ਸਹਿਯੋਗ ਦਿੰਦੇ ਆ। ਤਾਂ ਉਸੀ ਤਰੀਕੇ ਇਸ ਸਾਲ ਵੀ ਸਾਡਾ ਉਹਨਾਂ ਨੇ ਤਨ ਮਨ ਧਨ ਨਾਲ ਸਹਿਯੋਗ ਕੀਤਾ ਜੀ। ਔਰ ਅੱਗੇ ਇਹ ਪ੍ਰੋਗਰਾਮ ਅਸੀਂ ਮੰਦਰ ਧਰਮਸ਼ਾਲਾ ਲਹਿਰੀ ਸ਼ਾਹ ਦੇ ਵਿੱਚ ਕਰਦੇ ਸੀਗੇ। ਕੁਛ ਸਮੱਸਿਆਵਾਂ ਆਉਣ ਕਾਰਨ ਇਹ ਥੋੜ੍ਹਾ ਜਿਹਾ ਪ੍ਰੋਗਰਾਮ ਅਸੀਂ ਅੱਜ ਕੀ ਵਧਾ ਕੇ ਰਾਮਲੀਲਾ ਗਰਾਊਂਡ 'ਚ ਕੀਤਾ ਵੀ ਤਾਂ ਕਿ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ।
ਜੀ। ਦਰਸ਼ਕ ਨੋਟ ਕਰ ਲੈਣ, ਪਹਿਲਾਂ ਲਹਿਰੇ ਸ਼ਾਹ ਮੰਦਿਰ ਵਿੱਚ ਕਰਾਇਆ ਜਾਂਦਾ ਤਾ, ਪਰ ਸੰਸਥਾ ਜਿਹੜੀ ਹੈਗੀ ਵੱਡੀ ਹੁੰਦੀ ਜਾ ਰਹੀ ਹੈ, ਉਹਦੇ ਵਿੱਚ ਜਿਹੜੇ ਸ਼ਰਧਾਲੂ ਆ ਵੀ ਜ਼ਿਆਦਾ ਤਾਦਾਦ ਦੇ ਵਿੱਚ ਹੁੰਦੇ ਆ ਅਤੇ ਗਰਾਊਂਡ ਜਿਹੜਾ ਛੋਟਾ ਪੈ ਜਾਂਦਾ ਸੀ। ਹੁਣ ਵੱਡੇ ਗਰਾਊਂਡ ਦੇ ਵਿੱਚ, ਜਿਵੇਂ ਕਿ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜਾ ਸਮਾਗਮ ਹੈ ਕਰਵਾਇਆ ਜਾ ਰਿਹਾ। ਅਤੇ ਦਰਸ਼ਕ ਨੋਟ ਕਰ ਲੈਣ ਕਿ 18 ਤਰੀਕ ਨੂੰ, ਆਉਣ ਵਾਲੀ 18 ਤਰੀਕ ਨੂੰ ਜਿਹੜਾ ਵੱਡਾ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ, ਉਹਦੀ ਜਿਹੜੀ ਸ਼ੁਰੂਆਤ ਹੈ 8 ਵਜੇ ਕੀਤੀ ਜਾਊਗੀ ਅਤੇ ਰਾਤੀ ਪ੍ਰਭੂ ਇੱਛਾ ਤੱਕ ਜਿਹੜੀ ਆ ਉਹ ਚੱਲਣਗੇ। ਤੇ ਜਿੱਥੇ ਅਸੀਂ ਮਨ ਦੇ ਨਾਲ, ਤਨ ਦੇ ਨਾਲ ਸੇਵਾ ਕਰਦੇ ਹਾਂ, ਤੁਸੀਂ ਉੱਥੇ ਆ ਕੇ ਵੀ ਜਿਹੜਾ ਆਪਣੇ ਮਨ ਦੇ ਨਾਲ, ਤਨ ਦੇ ਨਾਲ ਤੇ ਤਨ ਦੀ ਜਿਹੜੀ ਹੈ ਸੇਵਾ ਉੱਥੇ ਕਰਵਾ ਸਕਦੇ ਹੋ। ਔਰ ਜਿੱਥੇ ਅਸੀਂ ਨਾਮ ਜਪਣ ਵਾਸਤੇ ਆਏ ਹਾਂ, ਸੰਸਾਰ ਉੱਤੇ ਨਾਮ ਜਪਣ ਵਾਸਤੇ ਆਏ ਹਾਂ, ਤੇ ਹਰ ਇੱਕ ਬੰਦੇ ਨੂੰ ਆਪਣਾ ਦਸਾਂ ਨੌਹਾਂ ਦੀ ਕਮਾਈ ਕਰਨ ਤੋਂ ਬਾਅਦ ਜੇ ਉਹਨੂੰ 10 ਮਿੰਟ ਦਾ ਜਿਹੜਾ ਟਾਈਮ ਮਿਲਦਾ ਜਾਂ ਘੰਟੇ ਦਾ ਟਾਈਮ ਮਿਲਦਾ, ਉਹ ਜ਼ਰੂਰ ਕਰਨਾ ਚਾਹੀਦਾ। ਰਾਤੀ ਦੇ ਸਮਾਗਮ ਹੈ ਜਿਹੜੇ 18 ਮਈ 2024 ਨੂੰ ਜਿਹੜੇ ਕਰਵਾਏ ਜਾ ਰਹੇ ਆ, ਉੱਥੇ ਤੁਸੀਂ ਜ਼ਰੂਰ ਪਹੁੰਚੋ। ਜੀ ਸਰ, ਹੋਰ ਤੁਹਾਡਾ ਕੁਝ ਕਹਿਣਾ ਜੀ?
ਬੱਚਿਆਂ ਨਾਲ ਸਾਰਿਆਂ ਨੂੰ।
ਅਸੀਂ ਤਾਂ ਇਹੀ ਕਹਾਂਗੇ ਵੀ ਜਿਹਦੇ ਵੀ ਜਿਹੜੇ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚ ਸਕਦੀ ਹੈ, ਸਾਰਿਆਂ ਨੂੰ ਸਾਦਰ ਆਮੰਤਰਿਤ ਹੈਗੇ ਆ ਔਰ ਸਾਰੇ ਹੀ ਵੱਧ ਚੜ੍ਹ ਕੇ ਆਪਣੇ ਨਾਲ ਆਪਣੇ ਮਿੱਤਰ ਪ੍ਰੇਮੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ ਵੀ ਤਾਂ ਕਿ ਲੈ ਕੇ ਆਉਣ, ਤਾਂ ਕਿ ਅੱਗੇ ਆ ਕੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਅਸੀਂ ਆਪਣੇ ਸਨਾਤਨੀ ਹੋਣ ਦੇ ਕਾਰਨ ਵੀ ਆਪਾਂ ਆਪਣੀ ਸੰਸਥਾ ਨੂੰ ਕਿੱਥੇ ਤੱਕ ਲਿਜਾ ਸਕਦੇ ਹਾਂ ਔਰ ਪ੍ਰਭੂ ਦਾ ਸਿਮਰਨ ਕਿਸ ਤਰ੍ਹਾਂ ਹੈ। ਅਸੀਂ ਜਦ ਤੱਕ ਬੱਚਿਆਂ ਨੂੰ ਨਾਲ ਨਹੀਂ ਲਿਆਵਾਂਗੇ, ਤਾਂ ਤੱਕ ਬੱਚਿਆਂ ਦਾ ਵਿੱਚ ਵੀ ਨਹੀਂ ਪਤਾ ਲੱਗੇਗਾ ਵੀ ਅਸੀਂ ਕਿੱਥੇ ਆਪਣੀ ਲਾਈਨ ਬਣਾਉਣੀ।
ਜੀ, ਤੇ ਉਹਦੇ ਨਾਲ ਜਿੱਥੇ ਤੁਸੀਂ ਮਨ ਦੀ ਖੁਰਾਕ ਹੈ ਜਿਹੜੀ ਹੈ ਕੀਰਤਨ ਦੇ ਨਾਲ ਜੋੜ ਰਹੇ, ਉੱਥੇ ਜਿਹੜੀ ਹੈ ਲੰਗਰ ਵੀ ਤੁਹਾਡੇ ਵੱਲੋਂ ਕਰਵਾਇਆ ਜਾਏਗਾ?
ਹਾਂਜੀ, ਇਹ ਹਰ ਸਾਲ ਹੀ ਸਾਡਾ ਹੁੰਦਾ ਹੈ ਵੀ ਪ੍ਰੋਗਰਾਮ ਦੇ ਉਪਰੰਤ ਬਾਅਦ ਦੇ ਵਿੱਚ ਪ੍ਰਸ਼ਾਦ ਵੀ ਵੰਡਿਆ ਜਾਂਦਾ ਹੈ ਔਰ ਲੰਗਰ ਵੀ ਵਰਤਾਇਆ ਜਾਂਦਾ ਹੈ, ਅਟੁੱਟ ਵਰਤਦਾ ਜੀ।
ਜੀ, ਤੇ ਸ਼ਹਿਰ ਵਾਸੀਆਂ ਨੂੰ ਤੇ ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 8 ਤੋਂ ਲੈ ਕੇ ਪ੍ਰਭੂ ਇੱਛਾ ਤੱਕ 10-11 ਵਜੇ ਤੱਕ ਜਦੋਂ ਵੀ ਸਮਾਗਮ ਚੱਲਦਾ, ਉਸ ਤੋਂ ਬਾਅਦ ਜਿਹੜਾ ਭੰਡਾਰਾ ਹੈ ਅਟੁੱਟ ਵਰਤੇਗਾ। ਔਰ ਸਾਰੇ ਤੁਸੀਂ ਉੱਥੇ ਪਹੁੰਚ ਕੇ, ਤੁਸੀਂ ਦੇਖ ਰਹੇ ਹੋ ਇਸ ਟਾਈਮ ਜਿਹੜੇ ਪੂਰੇ ਸ਼ਹਿਰ ਦੀ ਕਰੀਮ ਹੈ ਜਿਹੜੀ ਹੈ, ਇਸ ਸਮਾਗਮ ਨੂੰ ਉੱਪਰ ਤੱਕ ਜਿਹੜੀ ਪਹੁੰਚਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੋਈ ਹੈ, ਤੇ ਤੁਸੀਂ ਉੱਥੇ ਜ਼ਰੂਰ ਪਹੁੰਚੋ। ਜੀ ਸਰ।
ਹਾਂਜੀ, ਦੁਬਾਰਾ ਇੱਕ ਵਾਰੀ ਫਿਰ ਬੇਨਤੀ ਹੈ ਵੀ ਸਾਰੇ ਬੰਦੇ ਆਪਣਾ ਹੁੰਮ ਹੁਮਾ ਕੇ 8 ਵਜੇ ਤੱਕ ਰਾਮਲੀਲਾ ਗਰਾਊਂਡ ਦੇ ਵਿੱਚ ਤੁਸੀਂ ਪਹੁੰਚ ਜਾਣਾ, ਤਾਂ ਕਿ ਕਾਰਜਕ੍ਰਮ ਨੂੰ ਅਸੀਂ ਟਾਈਮ ਨਾਲ ਸ਼ੁਰੂ ਕਰੀਏ, ਲੇਟ ਨਾ ਕਰ ਸਕੀਏ ਤੇ ਸਮੇਂ ਨਾਲ ਹੀ ਉਹਨੂੰ ਸਮਾਪਤੀ ਵੀ ਦਿੱਤੀ ਜਾਵੇ। ਰੰਗ ਬਹੁਤ ਬਰਸਦਾ ਹੈ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਉਹ ਰੰਗ ਵੀ ਤਾਂ ਹੀ ਬਰਸੇਗਾ ਜੇ ਅਸੀਂ ਸਾਰੇ ਉੱਥੇ ਸਨਾਤਨੀ ਇਕੱਠੇ ਹੋਵਾਂਗੇ, ਸਾਰੇ ਆਪਣਾ ਸ਼ਰਧਾ ਭਾਵ ਰੱਖਾਂਗੇ, ਤਾਂ ਹੀ ਇਹ ਅੱਗੇ ਸਮਾਗਮ ਚੱਲਦਾ ਰਹੇਗਾ।
ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਔਰ ਜਿੰਨੇ ਵੀ ਇਹ ਸਾਰੇ ਉੱਥੇ ਪਹੁੰਚੋ, ਪਹੁੰਚ ਕੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਉਹਨਾਂ ਦੇ ਚਰਨਾਂ ਨਾਲ ਵਿੱਚ ਲਗਨ ਲਗਾਓ।
ਜੀ, ਧੰਨਵਾਦ ਜੀ। ਅਸੀਂ ਵੀ ਜੀ ਸਟਾਰ ਟੀਮ ਵੱਲੋਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜਿੱਥੇ ਤੱਕ ਸਾਡਾ ਜਿਹੜਾ ਵੀਡੀਓ ਜਾਂਦੀ ਹੈ ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਮੈਂ ਸ਼ੇਅਰ ਜ਼ਰੂਰ ਨਹੀਂ ਕਹਿੰਦਾ ਕਦੀ ਵੀ। ਸ਼ੇਅਰ ਇਸ ਕਰਕੇ ਕਹਿੰਦਾ ਵੀ ਜੇ ਤੁਸੀਂ ਖੁਦ ਨਹੀਂ ਆ ਸਕਦੇ, ਜੀ ਸਟਾਰ ਟੀਮ ਵੱਲੋਂ ਤੁਹਾਨੂੰ ਲਾਈਵ ਦਿਖਾਇਆ ਜਾਊਗਾ। ਤੁਸੀਂ ਸਾਡੇ ਚੈਨਲ ਤੇ ਪੂਰਾ ਸਮਾਗਮ ਦਿਖਾਇਆ ਜਾਏਗਾ। ਤੇ ਤੁਸੀਂ ਮੈਂ ਅਸੀਂ ਕਹਾਂਗੇ ਵੀ ਲਾਈਵ ਤੇ ਤਾਂ ਤੁਹਾਨੂੰ ਤੁਸੀਂ ਹਰ ਰੋਜ਼ ਹੀ ਦੇਖਦੇ ਆ, ਲੇਕਿਨ ਜਿਹੜਾ ਉੱਥੇ ਆ ਕੇ ਆਨੰਦ ਮਿਲਦਾ ਹੈ, ਠਾਕੁਰ ਜੀ ਦੇ ਨਾਲ ਤੁਸੀਂ ਦਰਸ਼ਨ ਕਰੋਗੇ ਜਾਂ ਉਹਨਾਂ ਦੇ ਨਾਲ ਜਿਹੜੇ ਕੀਰਤਨ ਕਰਨ ਆ ਰਹੇ ਨੇ ਉਹਦੇ ਨਾਲ, ਹਾਂ, ਪੂਜਾ ਜੀ ਜਿਹੜੇ ਆ ਰਹੇ ਨੇ ਪਟਿਆਲਾ ਤੋਂ, ਤੁਸੀਂ ਆਮ ਇਹਨਾਂ ਨੂੰ ਵੱਡੇ ਵੱਡੇ ਚੈਨਲ ਤੇ ਟੀਵੀਆਂ ਤੇ ਦੇਖਦੇ ਆ, ਆ ਤੁਹਾਡੇ ਸ਼ਹਿਰ ਦੇ ਵਿੱਚ 18 ਤਰੀਕ ਨੂੰ ਪਹੁੰਚ ਰਹੇ ਤੇ ਤੁਸੀਂ ਵੀ ਹਾਜ਼ਰੀ ਆਪਣੀ ਜ਼ਰੂਰ ਲਵਾਓ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।